ਦੋਸਤੋ ਸੋਸ਼ਲ ਮੀਡੀਆ ਤੇ ਕਦੋਂ ਕੀ viral ਹੋ ਜਾਂਦਾ ਕੁਝ ਪਤਾ ਨਹੀਂ ਹੁੰਦਾ ਸੋਸ਼ਲ ਮੀਡੀਆ ਤੇ ਪਾਈ ਇੱਕ ਪੋਸਟ ਕਿਸੇ ਦਾ ਬਹੁਤ ਵੱਡਾ ਫਾਇਦਾ ਵੀ ਕਰ ਸਕਦੀ ਹੈ ਬਹੁਤ ਵੱਡਾ ਨੁਕਸਾਨ ਵੀ ਕਰ ਸਕਦੀ ਹੈ ਇਸ ਕਰਕੇ ਸਾਨੂੰ ਜ਼ਿੰਮੇਵਾਰ ਹੋਣਾ ਚਾਹੀਦਾ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਕੋਈ ਵੀ ਟਿੱਪਣੀ ਕਰਦੇ ਹੋਏ ਜ਼ਿੰਮੇਵਾਰ ਹੋਣਾ ਚਾਹੀਦਾ ਕਿ ਇਹਦਾ ਕੀ ਇਫੈਕਟ ਪਊਗਾ ਅੱਗੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਜਿਵੇਂ ਕਿ ਤੁਹਾਨੂੰ ਪਤਾ ਕਿ ਸਿੱਧੂ ਮੂਸੇਵਾਲੇ ਦੇ ਘਰ ਇੱਕ ਛੋਟਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਆਇਆ ਹਸਪਤਾਲ ਚ ਜੱਚਾ ਬੱਚਾ ਹਜੇ ਹੈਗੇ ਆ ਤੇ ਬਹੁਤ ਸਾਰੇ ਲੋਕ ਉਹਨੂੰ ਮਿਲਣ ਆ ਰਿਹਾ ਬੱਚੇ ਨੂੰ ਦੇਖਣ ਆ ਰਿਹਾ ਤੇ ਬਖਿੰਡਾ ਦੀ ਇੱਕ ਸਮਾਜ ਸੇਵੀ ਆ ਸੋਸ਼ਲ ਵਰਕਰ ਤੇ ਫਿਲਮ ਐਕਟਰ ਤੇ ਪੋਲਿਟਿਸ਼ੀਅਨ ਅੰਮ੍ਰਿਤ ਗੱਲ ਨਾਮ ਉਹਦਾ ਉਹ ਮਿਲਣ ਆਇਆ ਸੀ ਉਹਨੇ ਗੋਦੀ ਚ ਚੱਕ ਕੇ ਬੱਚੇ ਨੂੰ ਤੇ ਮਾਤਾ ਨਾਲ ਫੋਟੋ ਖਿੱਚਵਾਈ ਫੋਟੋ ਸੋਸ਼ਲ ਮੀਡੀਆ ਤੇ ਪਾਈ ਪਰ ਬਹੁਤ ਲੋਕਾਂ ਨੇ ਉਸ ਤੇ ਕਮੈਂਟ ਕਰਕੇ ਉਸ ਨੂੰ ਸ਼ੇਅਰ ਕਰਕੇ ਇੱਕ ਕੈਪਸ਼ਨ ਲਿਖ ਦਿੱਤਾ ਕਿ ਇਹ ਸਿੱਧੂ ਮੂਸੇਵਾਲੇ ਦੀ ਮੰਗੇਤਰ ਹੈ ਉਸ ਤੋਂ ਬਾਅਦ ਉਹ ਕਾਫੀ ਵਾਇਰਲ ਹੋਈ ਤੇ ਸਾਡੇ ਨਾਲ ਅੱਜ ਅਮਰਤ ਗਿੱਲ ਮੌਜੂਦ ਨੇ ਉਹਨਾਂ ਨਾਲ ਗੱਲ ਕਰਦੇ ਕਿ ਕੀ ਇਹ ਕੀ ਸੱਚਾਈ ਹੈ ਕਦੋਂ ਪੋਸਟ ਵਾਇਰਲ ਸੀ ਤੇ ਕੀ ਕੀ ਤੁਹਾਨੂੰ ਫੇਸ ਕਰਨਾ ਪੈਸਟ ਪੋਸਟ ਕਰਕੇ ਆਪਾਂ ਗੱਲਬਾਤ ਕਰਦੇ ਆ ਤਮਾਮ ਅਮਰਤ ਗਿੱਲ ਮੈਡਨ ਨਾਲ ਲਗਾਤਾਰ ਕੀਤਾ ਜਾ ਰਿਹਾ ਹੈ ਦੇਖੋ ਜਦੋਂ ਮੈਂ ਬੱਚੇ ਨੂੰ ਮਿਲਨ ਆਈ ਹੈ ਨਾ ਮੇਰੇ ਲਈ ਸਿੱਧੂ ਮੂਸੇਵਾਲਾ ਮੇਰਾ ਭਰਾ ਸੀਗਾ ਤੇ ਆ ਛੋਟਾ ਸਿੱਧੂ ਵੀ ਮੇਰੇ ਛੋਟੇ ਭਰਾਵਾਂ ਵਰਗਾ ਹੈ ਤੇ ਮੈਨੂੰ ਤਾਂ ਅੱਜ ਸਵੇਰੇ ਸਾਡੇ ਫੈਮਿਲੀ ਫਰੈਂਡ ਨੇ ਉਹਨਾਂ ਦਾ ਫੋਨ ਆਇਆ ਵੀ ਭੈਣ ਜੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਹਦੇ ਵਿੱਚ ਤੁਹਾਨੂੰ ਸਿੱਧੂ ਮੂਸੇਆ ਵਾਲਾ ਦਾ ਮੰਗੇਤਰ ਦੱਸਿਆ ਜਾ ਰਿਹਾ ਤੇ ਇੱਕੋ ਦੂਜੇ ਪਾਸੇ ਹੋਰ ਵੀਡੀਓਜ਼ ਚੱਲ ਰਹੀਆਂ ਨੇ ਜਿਦੇ ਵਿੱਚ ਕਾਊਂਟਰ ਕੀਤਾ ਗਿਆ ਉਹ ਜਿਹੜੇ ਵੀਰ ਨੇ ਕਾਊਂਟਰ ਕੀਤਾ ਮੈਂ ਉਹਦਾ तहे ਦਿਲੋਂ ਧੰਨਵਾਦ ਕਰਦੀ ਆਂ ਪਰ ਜਿਨ੍ਹਾਂ ਨੇ ਆਹ ਗਲਤ ਤਰੀਕੇ ਦੇ ਨਾਲ ਨਾਂ ਘਲਾਇਆ ਜਾ ਰਿਹਾ ਬਹੁਤ ਬਹੁਤ ਮਾੜੀ ਗੱਲ ਹੈ ਮੈਂ ਸਵੇਰ ਦਾ ਮੈਂ ਇੰਨੀ ਜਿਆਦਾ ਅਪਸੈਟ ਹੋ ਗਈ ਮੇਰੇ ਬੱਚਿਆਂ ਨੇ ਵੀ ਵੇਖਿਆ ਤੇ ਹੈਰਾਨੀ ਵਾਲੀ ਗੱਲ ਹੈ ਵੀ ਤੁਸੀਂ ਜਾਣਦੇ ਨਹੀਂ ਤੁਹਾਨੂੰ ਪਤਾ ਨਹੀਂ ਤੁਹਾਨੂੰ ਰਿਸ਼ਤਾ ਨਹੀਂ ਪਤਾ ਤੇ ਬੇਬੁਨਿਆਦ ਆਪਣੀ ਮਰਜ਼ੀ ਦੇ ਨਾਲ ਤੁਸੀਂ ਕਿਸੇ ਦਾ ਵੀ ਨਾ ਕਿਸੇ ਦੇ ਨਾਲ ਵੀ ਜੋੜ ਦੋਗੇ ਤੇ ਲੋਕ ਤੁਹਾਡੇ ਤੇ ਫਿਰ ਵਿਸ਼ਵਾਸ ਕਰਨਾ ਛੱਡ ਦੇਣਗੇ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਇੱਕ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡਾ ਸਤੰਭ ਮੰਨਿਆ ਜਾਂਦਾ ਹੈ ਕਿ ਇਹ ਸੱਚਾਈ ਦਿਖਾਉਂਦਾ ਹੈ ਸੱਚੀਆਂ ਗੱਲਾਂ ਕਰਦਾ ਹੈ ਔਰ ਗਰਾਉਂਡ ਤੇ ਜਾ ਕੇ ਰਿਪੋਰਟਿੰਗ ਕਰਦਾ ਹੈ ਪਰ ਜੇ ਤੁਸੀਂ ਮਨ ਖੜਨਤਾ ਆਪਣੇ ਸਟੂਡੀਓ ਚ ਬਹਿ ਕੇ ਕਿਸੇ ਦੇ ਵੀ ਨਾਂ ਨਾਲ ਕਿਸੇ ਦਾ ਵੀ ਨਾਂ ਜੋੜ ਦੋਗੇ ਗਲਤ ਮਲਤਫਵਾਮਾ ਫੈਲਾਓਗੇ ਮਨਮਰਜ਼ੀਆਂ ਕਰੋਗੇ ਤਾਂ ਉਹ ਟਾਈਮ ਦੂਰ ਨਹੀਂ ਹੈ ਜਦੋਂ ਸਾਰੇ ਸੋਸ਼ਲ ਮੀਡੀਆ ਦੇ ਚੈਨਲਸ ਬੰਦ ਹੋ ਜਾਣਗੇ ਤੇ ਲੋਕਾਂ ਨੇ ਤੁਹਾਡੇ ਤੇ ਵੀ ਵਿਸ਼ਵਾਸ ਕਰਨਾ ਛੱਡ ਦੇਣਾ ਹੈ ਜਿਵੇਂ ਮੇਨਸਟ੍ਰੀਮ ਮੀਡੀਆ ਤੇ ਅੱਜ ਦੇ ਟਾਈਮ 'ਚ ਲੋਕ ਜ਼ਿਆਦਾ ਨਹੀਂ ਦੇਖਦੇ ਹੈਗੇ ਚੈਨਲਸ ਨੂੰ। ਤੋਂ ਅਵੋਇਡ ਕਰੋ। ਸਿੱਧੂ ਨਾਲ ਕਦੋਂ ਰਾਪਤ ਹੋਇਆ ਗੱਲਬਾਤ ਹੋਈ ਸੀ ਜਦੋਂ ਸਿੱਧੂ ਹੈਗਾ ਸੀ ਤਾਂ ਹੋਈ ਸੀ ਮੁਲਾਕਾਤ। ਹਾਂ ਹਾਂ ਸਿੱਧੂ ਨਾਲ ਮੁਲਾਕਾਤ ਹੋਈ ਹੈ। ਕਾਫੀ ਵਾਰ ਹੋਈ ਔਰ ਇੰਨਾ ਜ਼ਿਆਦਾ ਸਮਝਦਾਰ, ਸਿਆਣਾ ਤੇ ਸੁਲਝਿਆ ਸੀਗਾ। ਔਰ ਸਭ ਤੋਂ ਵਧੀਆ ਗੱਲ ਉਹਦੀ ਮੈਨੂੰ ਇਹ ਲੱਗਦੀ ਸੀ ਕਿ ਇੰਨਾ ਡਾਊਨ ਟੂ ਅਰਥ ਸੀਗਾ ਵੀ ਉਹਦੇ ਵਿੱਚ ਇੰਨਾ ਨੇਮ ਫੇਮ ਨਹੀਂ ਤਾਂ ਮਾੜਾ ਜਾਂ ਨੇਮ ਫੇਮ ਕਿਸੇ ਨੂੰ ਮਿਲੇ ਤਾਂ ਬੰਦੇ ਨੂੰ ਕੀ ਕਹਿੰਦੇ ਸਿਰ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਪਰ ਉਹ ਬਹੁਤ ਹੀ ਸਿੰਪਲ ਤੇ ਡਾਊਨ ਟੂ ਅਰਥ ਸੀਗਾ ਤੇ ਉਹਦੇ ਨਾਲ ਮੇਰੀ ਕਾਫੀ ਵਾਰ ਮੁਲਾਕਾਤ ਹੋਈ ਹੈ ਇਵਨ ਆਂਟੀ ਨਾਲ ਮੇਰੀ ਆ ਜਿਆਦਾ ਨੇੜਤਾ ਹੈ ਤੇ ਲਾਈਕ ਅ ਫੈਮਿਲੀ ਹਾਂਜੀ ਮੈਡਮ ਜਿਹੜਾ ਆ ਆਈਡੀ ਤੋਂ ਪਾਇਆ ਗਿਆ ਵਾਇਰਲ ਕੀਤੀ ਗਿਆ ਜਿਹਦਾ ਗੱਲਬਾਤ ਹੋਈ ਪਤਾ ਲੱਗੇ ਕਿਹੜੀ ਆਈਡੀ ਆ ਨਹੀਂ ਮੈਨੂੰ ਤਾਂ ਇੱਕ ਕਾਊਂਟਰ ਵਾਲਾ ਪਤਾ ਹੈ ਵੀ ਜਿਹੜਾ ਕਾਊਂਟਰ ਕੀਤਾ ਗਿਆ ਸੀਗਾ ਵੀ ਆ ਫੋਟੋਗ੍ਰਾਫ ਵਾਇਰਲ ਹੋ ਰਹੀ ਹੈ ਤੁਸੀਂ ਤੁਸੀਂ ਸਾਂਝੀ ਕੀਤੀ ਸੀ ਫੋਟੋ ਉਹ ਫੇਸਬੁੱਕ ਤੇ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਹੈਗੀ ਆ ਮੇਰੇ ਇੰਸਟਾਗ੍ਰam ਤੇ ਹੈ ਮੇਰੇ ਫੇਸਬੁੱਕ ਤੇ ਆ ਮੇਰੇ ਪੇਜ ਤੇ ਅਮਰਿਤ ਗੱਲ ਤੇ ਇੰਸਟਾ ਦੇ ਉੱਤੇ ਹੈ ਸਾਰੇ ਕਿੱਥੇ ਆ ਔਰ ਉਹ ਆ ਮੈਂ ਵਾਈਟ ਵੀ ਇੱਥੇ ਦਿੱਤੀ ਸੀਗੇ ਚੈਨਲਸ ਨੇ ਵੀ ਚਲਾਈ ਆ ਤੇ ਫੋਟੋਗ੍ਰਾਫ ਨਾਲ ਉਹ ਲੱਗੀ ਹੋਈ ਔਰ ਕਈਆਂ ਨੇ ਵੈਸੇ ਯੂਜ਼ ਕੀਤੀ ਆ ਕੋਈ ਗੱਲ ਮਾੜੀ ਗੱਲ ਨਹੀਂ ਗੀ ਉਹ ਆਂਟੀ ਦੇ ਨਾਲ ਬੇਬੀ ਦੇ ਨਾਲ ਮੇਰੀ ਫੋਟੋ ਆ ਠੀਕ ਹੈ ਤੁਸੀਂ ਸਹੀ ਇਨਫਰਮੇਸ਼ਨ ਨਾਲ ਉਹਨੂੰ ਯੂਜ਼ ਕਰੋ ਕੋਈ ਕੋਈ ਤੁਹਾਨੂੰ ਗਰੇਜ ਨਹੀਂ ਕਰਦਾ ਪਰ ਤੁਸੀਂ ਰਿਸ਼ਤਿਆਂ ਨੂੰ ਇਸ ਤਰੀਕੇ ਦੇ ਨਾਲ ਗਲਤ ਮਲਤ ਪੋਟਰੇ ਕਰੋਗੇ ਤਾਂ ਬਹੁਤ ਬਹੁਤ ਮਾੜੀ ਗੱਲ ਹਰ ਵਾਰਾ ਦੀ ਕਰਾਈ ਮੈਂ ਮੇਰੇ ਮੰਗੇਤਰ ਨੂੰ ਕਾਊਂਟਰ ਕੀਤਾ ਜਾਂਦਾ ਮਤਲਬ ਵਾਇਰਲ ਕੀਤਾ ਜਾਂਦਾ ਹੈ ਤਾਂ ਪੁੱਛ ਰਿਹਾ ਵੀ ਦਰਜ ਕਰਵਾਈ ਤੁਸੀਂ ਨੇ ਕਿਤੇ ਫੋਟੋ ਸਾਈਬਰ ਨਹੀਂ ਹਜੇ ਮੈਂ ਸ਼ਿਕਾਇਤ ਦਰਜ ਨਹੀਂ ਕਰਾਈ ਹੈਗੀ ਮੈਨੂੰ ਐ ਲੱਗਦਾ ਹੁੰਦਾ ਹੈ ਵੀ ਜਿਹੜੇ ਵੀ ਸੋਸ਼ਲ ਮੀਡੀਆ ਚਲਾ ਰਹੇ ਨੇ ਮੇਰੇ ਵੀਰ ਨੇ ਮੈਂ ਇੱਕ ਵਾਰ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਨੀ ਆ ਔਰ जिने भी पई है जिथे भी पई है उन ਤੁਹਾਨੂੰ ਤੁਹਾਨੂੰ ਪਤਾ ਹੈ ਚੰਗੀ ਤਰ੍ਹਾਂ ਤੇ ਤੁਸੀਂ ਆਪਦੀ ਐਕਟ ਦੇ ਲਈ ਅਪੋਲੋਜਾਈਜ਼ ਕਰੋ ਨਹੀਂ ਤਾਂ ਫਿਰ ਮੈਂ ਦੇਖੂਗੀ ਵੀ ਮੈਂ ਤੁਹਾਨੂੰ ਕਾਊਂਟਰ ਕਿਵੇਂ ਕਰਨਾ ਹੈ ਬਿਕਾਜ਼ ਇਹ ਇਕ ਜੇ ਆਪਾਂ ਗੱਲ ਕਰਦੇ ਹਾਂ ਉਸ ਮंगेਤਰ ਨੂੰ ਲੈ ਕੇ ਹਰ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਲਿਆਂਦਾ ਜਾਂਦਾ ਵਿੱਚ ਜਿੱਤੇ ਲੱਗਦਾ ਨਹੀਂ ਵੀ ਉਹ ਰਿਸ਼ਤਿਆਂ ਨੂੰ ਸਾਹਮਣੇ ਕਿਉਂ ਲਿਆਉਣਾ ਕਿਉਂ ਉਹਨਾਂ ਗੱਲਾਂ ਨੂੰ ਵਾਰ-ਵਾਰ ਸਾਹਮਣੇ ਲੈ ਕੇ ਆਉਣਾ ਵਾਇਰਲ ਕਰ ਬਿਲਕੁਲ ਨਹੀਂ ਲਿਆਉਣਾ ਚਾਹੀਦਾ ਹੈਗਾ ਉਹ ਵੀ ਕਿਸੇ ਦੀ ਧੀ ਪੈਣਾ ਹੈ ਔਰ ਉਹਦੇ ਤੇ ਜੋ ਬੀਤੀ ਹੈ ਉਹ ਉਹਨੂੰ ਹੀ ਪਤਾ ਹੈ ਹੋਰ ਕੋਈ ਨਹੀਂ ਜਾਣ ਸਕਦਾ ਹੈਗਾ ਪੁਰਾਣੇ ਜ਼ਖਮਾਂ ਨੂੰ ਕਰੇਦੋਂਗੇ ਤਾਂ ਉਹਦੇ ਵਿੱਚ ਉਹਨਾਂ ਨੇ ਨਾਸੂਰ ਬਣ ਜਾਣਾ ਤੇ ਅਵਾਇਡ ਕਰਨਾ ਚਾਹੀਦਾ ਹੈ ਵੀ ਕਿਸੇ ਨੂੰ ਵੀ ਬੇ ਬੁਨਿਆਦ ਪੁਰਾਣੀਆਂ ਚੀਜ਼ਾਂ ਨੂੰ ਲਿਆ ਕੇ ਅਵੋਇਡ ਕਰਨਾ ਚਾਹੀਦਾ ਮੈਂ ਕਹੂੰਗੀ ਵੀ ਗਰੇਜ਼ ਕਰੋ ਇਹ ਚੀਜ਼ ਤੁਹਾਡੇ ਕਿਰਦਾਰਾਂ ਨੂੰ ਸ਼ੋਭਾ ਨਹੀਂ ਦਿੰਦੀ ਹੈਗੀ ਤੇ ਸਾਨੂੰ ਵੀ ਤੁਹਾਡੇ ਤੇ ਸੋਸ਼ਲ ਮੀਡੀਆ ਤੇ ਸਵਾਲ ਚੁੱਕਣ ਲਈ ਮਜਬੂਰ ਨਾ ਕਰੋ ਵੀ ਅਸੀਂ ਮੈਂ ਬਹੁਤ ਸੌਫਟ ਆ ਮੈਂ ਕਿਸੇ ਨੂੰ ਟਾਰਗੇਟ ਕਰਨਾ ਨਹੀਂ ਚਾਹੁੰਦੀ ਹੈਗੀ ਪਰ ਜੇ ਤੁਸੀਂ बार-बार ਇਸ ਚੀਜ਼ ਨੂੰ ਕਰੋਗੇ ਤਾਂ ਫਿਰ ਮੈਂ ਜਦੋਂ ਮੈਂ ਐਕਸ਼ਨ ਲਿਆ ਫਿਰ ਤੁਸੀਂ ਸਾਰੇ ਟਰਬਲ ਚਾਹੋਗੇ ਤੇ ਅਵੋਇਡ ਕਰੋ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸ਼ਰਮ ਹੀ ਨਹੀਂ ਮੰਨਦੇ ਹਰ ਬਾਰ ਕੁਝ ਨਾ ਕੁਝ ਢੇਡੇ ਵਿੰਗੇ ਤਰੀਕੇ ਨਾਲ ਪਹਿਲਾਂ ਇਹ ਕਿਹਾ ਜਾ ਰਿਆ ਸੀ ਵੀ ਜੁੜਵੇਂ ਬੱਚੇ ਨੇ ਇਸ ਤਰੀਕੇ ਨਾਲ ਵਾਇਰਲ ਕਰਦੇ ਆ ਕੀ ਕਹੋਗੇ ਉਹਨਾਂ ਨੂੰ ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਸ ਚੀਜ਼ ਤੋਂ ਗਰੇਜ਼ ਕਰਨਾ ਚਾਹੀਦਾ ਔਰ ਹੁਣ ਮੈਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਵਾਰਨਿੰਗ ਦੇ ਰਹੀਆਂ ਵੀ ਹਰ ਬੰਦੇ ਨੂੰ ਇਹ ਲੱਗਦਾ ਹੁੰਦਾ ਵੀ ਚੱਲ ਛੱਡ ਚੱਲ ਛੱਡ ਪਰ ਬਹੁਤ ਵਾਰ ਹੁਣ ਛੱਡੀਆਂ ਨਹੀਂ ਜਾਣੀਆਂ ਹੈਗੀਆਂ ਚੀਜ਼ਾਂ ਆਪਦੀਆਂ ਮਨਮਰਜ਼ੀਆਂ ਤੋਂ ਕਿਉਂਕਿ ਪਾਣੀ ਸਿਰ ਤੋਂ ਉੱਤੇ ਦੀ ਜਾ ਰਿਹਾ ਹੈ ਹਰੇਕ ਦੇ ਲਈ ਮੈਂ ਵੇਖਿਆ ਵੀ ਲਿਖਿਆ ਕੁਝ ਹੋਰ ਹੁੰਦਾ ਚੀਜ਼ਾਂ ਅੰਦਰੋਂ ਖਿਸ਼ ਹੋਰ ਹੁੰਦੀਆਂ ਨੇ ਬਹੁਤ ਤੁਸੀਂ ਲੋਕਾਂ ਨੂੰ ਗੁੰਮਰਾਹ ਤੇ ਆਪਦੇ ਵੱਲ ਪਤਾ ਨਹੀਂ 뷰 ਫੋਲੋਅਰ ਦੇ ভিউਸ ਨਾ ਵਧਣਗੇ ਫੋਲੋਅਰ ਦੇਖੋ ਲੋਕ ਇੱਕ ਵਾਰ ਤੁਹਾਨੂੰ ਦੇਖ ਲੈਣਗੇ ਖੋਲ ਲੈਣਗੇ ਪਰ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਗੱਲ ਕੁਝ ਹੋਰ ਹੈ ਅਗਲੀ ਵਾਰ ਤੁਹਾਨੂੰ ਲਾਈਕ ਤੇ ਦੇਖਣਾ ਹੀ ਨਹੀਂਗਾ ਫੇਰ ਤੁਹਾਡਾ ਕਿਵੇਂ ਪ੍ਰੋਮੋਸ਼ਨ ਹੋਊਗੀ ਤੋ ਸਹੀ ਕੰਮ ਕਰੋ ਚੰਗਾ ਕੰਮ ਕਰੋ ਚੰਗੇ ਕੰਮ ਨੂੰ ਅਸੀਂ ਸਾਰੇ ਐਪਰੀਸ਼ੀਏਟ ਕਰਾਂਗੇ ਰਾਤ ਜਿਹੜੀ ਘਟਨਾ ਹੋਈ ਕਿਵੇਂ ਅਕਲ ਜੀ ਉਹ ਵੀ ਸਾਹਮਣੇ ਆਏ ਦੱਸਿਆ ਕਿ ਪਰੇਸ਼ਾਨ ਕੀਤਾ ਜਾ ਰਿਹਾ ਉਸ ਵਾਰ ਕੀ ਕਹਿਣਾ ਚਾਹੁੰਦੇ ਮੈਂ ਕਹਿਣਾ ਚਾਹੁੰਨੀ ਆ ਪੰਜਾਬ ਸਰਕਾਰ ਨੂੰ ਵੀ ਤੁਸੀਂ ਸਿੱਧੂ ਮੂਸੇਵਾਲੇ ਨੂੰ 2 ਸਾਲ ਹੋ ਗਏ ਇਨਸਾਫ ਨਹੀਂ ਦਿਵਾਇਆ ਔਰ ਉਹ ਗਿਆ ਵੀ ਤੁਹਾਡੀਆਂ ਗਲਤੀਆਂ ਕਰਕੇ ਸੀਗਾ ਜਿਸ ਤਰੀਕੇ ਦੇ ਨਾਲ ਤੁਸੀਂ ਸਿਕਿਉਰਿਟੀ ਲਿੱਤੀ ਔਰ ਉਹਨੂੰ ਪਬਲਿਕ ਕੀਤਾ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਪਰਵਾਹ ਨੂੰ ਆਪਦਾ ਇੱਕ ਹੋਣ ਹਰ ਬੱਚਾ ਸਿੱਧੂ ਮੂਸੇ ਵਾਲਾ ਪੂਰੀ ਦੁਨੀਆ ਨੂੰ ਨਾ ਪੂਰਾ ਹੋਣ ਵਾਲਾ ਕਾਟਾ ਜੋ ਪਿਆ ਇਹ ਤੁਹਾਡੀਆਂ ਗਲਤੀਆਂ ਨੇ ਤੇ ਅੱਜ ਤੁਸੀਂ ਜੇ ਉਸ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਤੁਸੀਂ ਉਹ ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੇ ਹੈਗੇ ਤੁਹਾਡੇ ਹਜਮ ਨਹੀਂ ਹੋ ਰਹੀ ਹੈਗੀ ਮੈਂ ਹਰਾਨ ਆ ਵੀ ਕਿੱਥੋਂ ਤੱਕ ਗਿਰੋਗੇ ਇਨਸਾਫ ਦਿਵਾਓ ਉਸ ਪਰਿਵਾਰ ਨੂੰ ਉਸ ਸਿੱਧੂ ਮੂਸੇ ਵਾਲੇ ਨੂੰ ਉਹਦੇ ਬਾਰੇ ਤੁਸੀਂ ਗੱਲ ਨਹੀਂ ਕਰਦੇ ਤੇ ਤੁਸੀਂ ਸਵਾਲ ਜਿਹੜੇ ਨੇ ਵੀ ਇਹ ਬੱਚੇ ਦਾ ਸਬੂਤ ਦੇਣ ਤੁਹਾਡਾ ਜੇ ਜੇ ਕੋਈ ਕਿਸੇ ਮਾਪੇ ਨੂੰ ਪੁੱਛੇ ਵੀ ਤੁਸੀਂ ਆਪਦੇ ਬੱਚੇ ਦਾ ਕਿਹੋ ਜਿਹਾ ਲੱਗੂਗਾ ਔਰ ਜਿਨ੍ਹਾਂ ਨੇ ਜਿਹੜੀ ਸਰਕਾਰ ਸਵਾਲ ਪੁੱਛ ਲਈ ਹੈ ਤੇ ਉਹਨਾਂ ਨੂੰ ਇਹੋ ਜਿਹੇ ਸਵਾਲ ਕੋਈ ਪੁੱਛੇ ਤੇ ਫਿਰ ਕਿਵੇਂ ਲੱਗੂਗਾ ਤੇ ਬਹੁਤ ਮਾੜੀ ਗੱਲ ਹੈ ਆਮ ਆਦਮੀ ਵਾਲੇ ਆਪ ਵੀ ਪੋਸਟਾਂ ਪਾਈ ਜਾਂਦੇ ਕਹਿੰਦੇ ਵੀ ਸੈਂਟਰ ਸਰਕਾਰ ਇਹ ਸਭ ਕੁਝ ਕਰਾ ਰਹੀ ਹੈ ਸਾਡਾ ਨਾਮ ਬਦਨਾਮ ਕਰਦੇ ਬਾਹਰ ਆਣ ਅਭਲਿਕ ਕਰਨ ਮਾਨ ਸਾਹਿਬ ਆ ਕੇ ਪ੍ਰੈਸ ਕਾਨਫਰੰਸ ਕਰਨ ਬੋਲਣ ਸੈਂਟਰ ਸਰਕਾਰ ਦੇ ਪਿੱਛੇ ਆਪ ਦੀਆਂ ਨਾਕਾਮਯਾਬੀਆਂ ਨੂੰ ਲੁਕਾਉਣ ਨਾ ਕਿਉਂਕਿ ਪੰਜਾਬ ਤੁਹਾਡੇ ਵੱਲ ਦੇਖਦਾ ਹੈ ਪੰਜਾਬ ਨੇ ਸੈਂਟਰ ਨੂੰ ਥੋੜੀ ਵੋਟਾਂ ਪਾਈਆਂ ਸੀ ਤੁਹਾਨੂੰ ਮੁੱਖ ਮੰਤਰੀ ਬਣਾਇਆ ਤੁਹਾਨੂੰ ਵੋਟਾਂ ਪਾਈਆਂ ਸੀ ਪੰਜਾਬ ਤੁਹਾਡੇ ਵੱਲ ਵੇਖਦਾ ਹੈ ਜੇ ਪੰਜਾਬ ਨੇ ਜੇ ਪੰਜਾਬ ਨੇ ਤੁਹਾਡੇ ਤੇ ਵਿਸ਼ਵਾਸ ਦਿਖਾਇਆ ਤੇ ਤੁਸੀਂ ਕਹੋ ਜੀ ਸੈਂਟਰ ਸੈਂਟਰ ਕਰੀ ਜਾਂਦਾ ਮਾੜੀਆਂ ਗੱਲਾਂ ਆਪ ਆਪ ਮੁਰੇ ਆਓ ਤੇ ਸਪਸ਼ਟੀਕਰਨ ਦਿਓ ਥੈਂਕ ਯੂ ਅਧਿਵਿਕਾਰੀ ਕਾਬੂ ਸੀ ਤਾਂ ਤਮਾਮ ਸੁਣਿਆ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਇਹਨਾਂ ਨੂੰ ਕੀ ਕੀ ਫੇਸ ਕਰਨਾ ਪਿਆ ਲੋਕਾਂ ਦੇ ਕਾਫੀ ਇਹਨਾਂ ਕੋਲ ਫੋਨ ਵੀ ਆਏ ਇਹਨਾਂ ਨੇ ਕਿਹਾ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਬੇਨਤੀ ਵੀ ਕੀਤੀ ਹੈ ਕਿ ਇਸ ਤਰ੍ਹਾਂ ਦੀ ਪੋਸਟਾਂ ਵਾਇਰਲ ਨਾ ਕਰੋ ਜਦੋਂ ਪੂਰੀ ਜਾਣਕਾਰੀ ਨਾ ਹੋਵੇ ਕਿਸੇ ਗੱਲ ਦੀ ਆ ਸਾਨੂੰ ਪੋਸਟ ਕੋਈ ਵੀ ਸੋਸ਼ਲ ਮੀਡੀਆ ਤੇ ਪਾਉਣ ਲੱਗੇ ਸਾਨੂੰ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਕੋਈ ਕਮੈਂਟ ਕਰਨ ਲੱਗੇ ਜਾਂ ਫਿਰ ਕੋਈ ਪੋਸਟ ਪਾਉਣ ਲੱਗੇ ਤਾਂ ਇਹਨਾਂ ਦੀ ਇੱਕ ਗਲਤ ਪੋਸਟ ਵਾਇਰਲ ਕਰ ਦਿੱਤੀ ਇਹ ਨਾਰਮਲੀ ਮਿਲਣ ਆਏ ਸੀ ਦੇਖਣ ਆਏ ਸੀ ਬੱਚੇ ਨੂੰ ਤਾਂ ਉਹ ਚੱਕ ਕੇ ਕਿਸੇ ਨੇ ਅੱਗੇ ਸ਼ੇਅਰ ਕਰ ਦਿੱਤੀ ਤੇ ਉੱਪਰ ਕੈਪਸ਼ਨ ਲਿਖਤਾ ਕਿ ਇਹ ਸਿੱਧੂ ਮੂਸੇਵਾਲੇ ਦੇ ਮਗਿੱਤਰ ਹੈ ਹਾਲਾਂਕਿ ਇਹ ਇੱਕ ਕਾਂਗਰਸੀ ਲੀਡਰ ਹੈ ਅਦਾਕਾਰ ਫਿਲਮ ਤੇ ਸੋਸ਼ਲ ਵਰਕਰ ਹੈ ਇਹਨਾਂ ਦਾ ਰਿਸ਼ਤਾ ਕੋਈ ਨਹੀਂ ਇਸ ਤਰ੍ਹਾਂ ਦਾ ਇੱਕ ਆਲਰੇਡੀ ਮੈਰਿਡ ਇੱਕ ਲੇਡੀ ਨੇ ਪਰ ਸਾਰਿਆਂ ਨੂੰ ਇਹ ਵਾਰਨਿੰਗ ਦਿੱਤੀ ਬੇਨਤੀ ਕੀਤੀ ਹੈ ਤੇ ਇਹਨਾਂ ਨੇ ਵਾਰਨਿੰਗ ਦਿੱਤੀ ਹੈ ਕਿ ਅੱਗੇ ਤੋਂ ਕੋਈ ਇਹ ਜੀ ਪੋਸਟ ਵਾਇਰਲ ਕੀਤੀ ਮੈਂ ਉਹਨਾਂ ਦੇ ਕਾਰਵਾਈ ਵੀ ਕਰੂੰਗੀ ਤੇ ਇਸ ਕਰਕੇ ਮੇਰੀ ਇਸ ਤਰ੍ਹਾਂ ਦੀ ਕੋਈ ਪੋਸਟ ਵਾਇਰਲ ਨਾ ਕੀਤੀ ਜਾਵੇ ਦੇਖਦੇ ਹੋ ਤੁਹਾਡਾ ਆਪਣਾ ਚੈਨਲ ਮੈਂ ਦੇਵਕਰਨ ਤੁਸੀਂ ਦੇਖ ਪੰਜ ਪਾਣੀ ਕੈਮਰੇ ਦੇ ਪਿੱਛੇ ਨੇ ਸੁਨੀਲ ਮਹਿਰਾ